ਜਾ ਰਹੇ ਉਪਰਾਲਿਆਂ ਦੇ ਵਜੋਂ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਦੇ ਦਿਸ਼ਾ ਨਿਰਦੇਸ਼ਾਂ ਤੇ ਫੀਡਬੈਕ ਫਾਊਂਡੇਸ਼ਨ ਦੀ ਭਾਗੀਦਾਰੀ ਦੇ ਨਾਲ ਪਿੰਡ ਜਟੂਵਾਲ ਅਤੇ ਭਗਵਾਨਪੁਰ ਦੇ ਵਿੱਚ ਪਰਾਲੀ ਪ੍ਰਬੰਧਨ ਪਾਰਕ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਰਾਲੀ, ਪਸ਼ੂਆਂ ਦਾ ਗੋਬਰ ਅਤੇ ਬਾਇਓ ਡੀਕੰਪੋਜ਼ਰ ਦੀ ਵਰਤੋਂ ਕਰਦਿਆਂ ਦੇਸੀ ਖਾਦ ਤਿਆਰ ਕੀਤੀ ਜਾਣੀ ਹੈ। ਇਸ ਸੰਬੰਧੀ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਡਾਕਟਰ ਅਮਰੀਕ ਸਿੰਘ ਜੀ ਦੀ ਪ੍ਰਧਾਨਗੀ ਹੇਠ ਪਿੰਡ ਭਗਵਾਨਪੁਰ, ਕਲੀਚਪੁਰ ਅਤੇ ਸਿਧਾਣਾ ਵਿਖੇ ਸਪੈਸ਼ਲ ਕਿਸਾਨ ਕੈਂਪ ਲਗਾਏ ਗਏ, ਜਿਸ ਦੇ ਵਿੱਚ ਇਹਨਾਂ ਪਿੰਡਾਂ ਦੇ ਨਾਲ ਲੱਗਦੀਆਂ ਪੰਚਾਇਤਾਂ ਨੇ ਵੀ ਭਾਗ ਲਿਆ। ਪਰਾਲੀ ਪ੍ਰਬੰਧਨ ਪਾਰਕ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭਗਵਾਨਪੁਰ ਅਤੇ ਜੱਟੂਵਾਲ ਦੇ ਵਿੱਚ 10 ਏਕੜ ਰਕਬੇ 'ਚ ਪਰਾਲੀ ਪ੍ਰਬੰਧਨ ਪਾਰਕ ਬਣਾਇਆ ਜਾਣਾ, ਜੋ ਕਿ 10 ਏਕੜ ਰਕਬੇ 'ਚ 6 ਏਕੜ ਜੱਟੂਵਾਲ ਅਤੇ 4 ਏਕੜ ਪਿੰਡ ਭਗਵਾਨਪੁਰ 'ਚ ਆਉਂਦਾ ਹੈ ਅਤੇ ਇਸ 10 ਏਕੜ ਜ਼ਮੀਨ ਦਾ ਪੱਟਾ 10 ਸਾਲ ਦੇ ਲਈ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਪਾਰਕ ਵਿੱਚ 80% ਪਰਾਲੀ ਅਤੇ 20% ਪਸ਼ੂਆਂ ਦਾ ਗੋਬਰ ਦੀ ਵਰਤੋਂ ਕਰਦਿਆਂ ਦੇਸੀ ਖਾਦ ਬਣਾਈ ਜਾਣੀ ਹੈ।
ਨਿਮਰਤਾ ਸਹਿਤ ਬੇਨਤੀ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਰਾਲੀ ਦੇ ਪ੍ਰਬੰਧਨ ਬਾਰੇ ਕੀਤੇ ਜਾ ਰਹੇ ਉਪਰਾਲਿਆਂ ਦੇ ਵਿੱਚ ਪਿੰਡ ਭਗਵਾਨਪੁਰ ਤੇ ਜੱਟੂਵਾਲ ਦੇ ਵਿੱਚ ਫੀਡਬੈਕ ਫਾਊਂਡੇਸ਼ਨ ਦੀ ਮਦਦ ਦੇ ਨਾਲ ਇੱਕ ਪਰਾਲੀ ਪ੍ਰਬੰਧਨ ਪਾਰਕ ਦੀ ਸਥਾਪਨਾ ਕੀਤੀ ਜਾ ਰਹੀ ਹੈ, ਜਿਸ ਵਿੱਚ 80% ਪਰਾਲੀ ਤੇ 20% ਗੋਬਰ ਜਿਹੜਾ ਵਾ ਉਹ ਵਰਤਿਆ ਜਾਣਾ। ਇਸ ਸੰਬੰਧੀ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਅਫਵਾਹਾਂ ਵੀ ਉਡਾਈ ਜਾ ਰਹੀਆਂ ਕਿ ਇੱਥੇ ਕਿ ਕੂੜਾ ਦਾ ਜਿਹੜਾ ਵਾ ਉਹ ਡੰਪ ਲੱਗਣਾ, ਜੋ ਕਿ ਬਿਲਕੁਲ ਹੀ ਸਰਾਸਰ ਗਲਤ ਹੈ। ਇਸ ਵਿੱਚ ਕੋਈ ਸੱਚਾਈ ਨਹੀਂ ਹੈ। ਇਹ ਇੱਕ ਨਿਰੋਲ ਪਰਾਲੀ ਪ੍ਰਬੰਧਨ ਦਾ ਪਾਰਕ ਹੈ, ਜਿਸ ਵਿੱਚ ਪਰਾਲੀ, ਗੋਬਰ ਤੇ ਬਾਇਓ ਡੀਕੰਪੋਜ਼ਰ ਜਿਹੜਾ ਪੂਸਾ ਬਾਇਓ ਡੀਕੰਪੋਜ਼ਰ ਦੀ ਵਰਤੋਂ ਕੀਤੀ ਜਾਣੀ ਹੈ। ਸੋ ਇਹ ਜਿਹੜਾ ਪਾਰਕ ਜਿਹੜਾ ਵਾ ਇਹ 10 ਏਕੜ, ਤਕਰੀਬਨ 10 ਏਕੜ ਰਕਬੇ ਦੇ ਵਿੱਚ ਕੀਤਾ ਲਾਇਆ ਜਾਣਾ। ਇਸ ਦੇ ਵਿੱਚੋਂ 6 ਏਕੜ ਜਿਹੜਾ ਵਾ ਰਕਬਾ ਜਿਹੜਾ ਵਾ ਉਹ ਜੱਟੂਵਾਲ, ਪਿੰਡ ਜੱਟੂਵਾਲ ਦੇ ਵਿੱਚ ਹੈ ਤੇ 4 ਏਕੜ ਜਿਹੜਾ ਵਾ ਉਹ ਪਿੰਡ ਭਗਵਾਨਪੁਰ ਦੇ ਵਿੱਚ ਹੈ। ਸੋ ਇਸ ਦੇ ਵਿੱਚ ਤਕਰੀਬਨ 20 ਤੋਂ ਲੈ ਕੇ 25 ਜਿਹੜੀ ਮਨਰੇਗਾ ਤਹਿਤ ਲੇਬਰ ਆ, ਉਸ ਨੂੰ ਸਾਰਾ ਸਾਲ ਜਿਹੜਾ ਵਾ ਉਹ ਕੰਮ ਮਿਲਣਾ। ਇਹਨਾਂ ਪਿੰਡਾਂ ਦੇ ਲੇਬਰ ਜਿਹੜੀ ਹੋਏਗੀ, ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਇਸ ਪ੍ਰੋਜੈਕਟ ਵਿੱਚ ਜਿਹੜੀ ਦੇਸੀ ਰੂੜੀ ਤਿਆਰ ਕੀਤੀ।